ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਿੱਲੇ ਵੱਲੋਂ। ਅੱਜ ਤੁਹਾਨੂੰ ਅੱਜ ਹਰਾ ਹਰਾ ਸਾਗ ਦਿਖਾ ਕੇ ਲਈ ਖੇਤਾਂ 'ਚ। ਸਾਰਾ ਸਾਗ ਲੱਗਿਆ ਆ, ਬਾਕੀ ਸਲਗਮਾਂ ਸੁਲਗਮਾਂ ਵੀ ਲਾਈਆਂ ਖੇਤਾਂ 'ਚ, ਸਾਗ ਲੱਗਿਆ ਆ। ਬਾਕੀ ਹੁਣ ਸਿਆਲ ਸਿਆਲ ਹੁਣ ਸਾਗ ਹੀ ਚੱਲਣਾ, ਤੁਹਾਨੂੰ ਪਤਾ ਸਾਡੇ ਪਿੰਡਾਂ ਵਾਲੇ ਦਾ ਫੇਵਰੇਟ ਸਾਗ, ਮੱਕੀ ਰੋਟੀ ਸਾਗ। ਬਾਕੀ ਹੁਣ ਮੂਹਰੇ ਪੂਰਾ ਸਿਆਲ, ਹੁਣ ਸਾਗ ਅਤੇ ਮੱਕੀ ਰੋਟੀ, ਮੱਖਣ, ਲੱਸੀ, ਇਹੀ ਕੁਝ ਚੱਲਣਾ। ਬਾਕੀ ਸਲਗਮਾਂ ਵੀ ਲਾਈਆਂ ਆ ਵਿੱਚ ਵਿੱਚ, ਅਤੇ ਦੇਖਦੇ ਜੇ ਸਲਗਮ ਵਿੱਚ ਲਾਈਆਂ ਸਲਗਮਾਂ ਵੀ। ਬਾਕੀ ਹੋਰ ਹਫ਼ਤੇ ਤੱਕ, ਦੋ ਚਾਰ ਦਿਨ ਤੱਕ ਫਿਰ ਸੋ ਹੋ ਜਾਣਾ ਸਾਗ ਵਧੀਆ। ਅਤੇ ਬਾਕੀ ਤੁਹਾਨੂੰ ਉੱਧਰ ਆਲੂ ਲਾਇਓ ਆ, ਆਲੂ ਦੇ ਖੇਤ ਵੀ ਘੁਮਾ ਕੇ ਲੈ ਕੇ ਆਵਾਂਗੇ। ਅਤੇ ਗੰਨਾ ਵੀ ਲੱਗਿਆ ਆ ਖੇਤਾਂ 'ਚ, ਗੰਨਾ ਵੀ ਦਿਖਾ ਕੇ ਲੈ ਕੇ ਆਵਾਂਗੇ ਤੁਹਾਨੂੰ। ਬਾਕੀ ਤੁਹਾਨੂੰ ਪਤਾ ਹੀ ਆ, ਪੰਜਾਬ ਦਾ ਸਾਗ ਤਾਂ ਸਾਰਿਆਂ ਦਾ ਫੇਵਰੇਟ ਹੀ ਆ। ਠੀਕ ਆ ਜੀ, ਮੈਂ ਤਾਂ ਬਹੁਤ ਟੇਸਟੀ ਲੱਗਦਾ, ਮੇਰਾ ਫੇਵਰੇਟ ਆ ਸਾਗ। ਮੋਟਰ ਬੰਦ ਵਾ, ਪਾਣੀ ਹੈਗਾ ਚਲੇ 'ਚ। ਹੱਥ ਧੋ ਲਈਏ ਮਾੜਾ ਜਿਹਾ, ਗਰਮੀ ਜਿਹੀ ਲੱਗਣ ਲੱਗ ਪਈ। ਬਾਕੀ ਨਾਲ ਵੀ ਆਪਾਂ ਆਲੂ ਵੀ ਲਾਇਓ ਆ, ਅਤੇ ਉਹ ਥੋੜ੍ਹੇ ਜਿਹੇ ਅੱਗੇ ਆ, ਕੋਈ ਨਹੀਂ, ਉਹ ਵੀ ਤੁਹਾਨੂੰ ਗੇੜੀ ਮਰਾਉਂਦੇ ਆ। ਬਾਕੀ ਸਾਗ ਕਿਹਨੂੰ ਕਿਹਨੂੰ ਪਸੰਦ ਆ? ਤੁਹਾਨੂੰ ਪਸੰਦ ਆ ਸਾਗ ਜੀ? ਬਾਕੀ ਇੱਕ ਸਲਗਮ ਤੋੜ ਕੇ ਖਾਂਦੇ ਆ ਹੁਣ, ਦੇ ਦੇ ਕੇ ਸਲਗਮ ਕਿਤੋਂ। ਆਹ ਸਲਗਮ ਆ, ਧੋ ਕੇ ਖਾਂਦੇ ਇਹਨੂੰ।
ਖੇਤਾਂ 'ਚੋਂ ਤੋੜ ਕੇ ਸਬਜ਼ੀ ਖਾਣ ਦਾ ਸਵਾਦ ਹੀ ਅਲੱਗ ਆਉਂਦਾ ਆ। ਬਾਕੀ ਇਹ ਤਾਂ ਕੱਚੀਆਂ ਸਲਗਮਾਂ, ਕੱਚੀਆਂ ਗਾਜਰਾਂ, ਮੂਲੀਆਂ ਇੱਦਾਂ ਦੀਆਂ ਖਾਂਦੇ ਪੀਂਦੇ ਰਹੀਦਾ ਜੀ। ਆ ਜਾਓ ਸਲਗਮਾਂ ਖਾਣੀਆਂ ਤਾਂ ਤੁਸੀਂ ਵੀ, ਗਾਜਰਾਂ ਲੱਗੀਆਂ, ਸਲਗਮਾਂ ਲੱਗੀਆਂ, ਆ ਜਾਓ। ਹਲੇ ਗਾਜਰ ਛੋਟੀ ਆ, ਸਲਗਮ ਵੀ ਹਲੇ ਚਲੋ ਮਾੜੀ ਜਿਹੀ ਨਿਕਲੀ, ਉੱਦਾਂ ਖਾਣ ਜੋਗੀ ਹੋ ਗਈ, ਉੱਦਾਂ ਛੋਟੀ ਆ। ਅਤੇ ਬਾਕੀ ਮਿੱਠੀ ਆ ਸਲਗਮ, ਬੜੀ ਸਵਾਦ ਆ। ਅਤੇ ਗੰਦਲਾਂ ਵੀ ਬੜੀਆਂ ਸਾਗ ਦੀਆਂ ਛੋਟੇ ਹੁੰਦੇ ਸੀ ਤੋੜ ਤੋੜ ਕੇ ਖਾਤੇ ਖਾਣੀਆਂ ਆ। ਹੁਣ ਆਲੂ ਦੇ ਖੇਤ 'ਚ ਆ ਗਏ ਆਪਾਂ, ਹੁਣ ਆਲੂ ਆ ਸਾਹਮਣੇ, ਆਲੂ ਬੀਜੇ ਹੋ ਆ। ਅਤੇ ਨਾਲ ਹੀ ਵਾਹਿਗੁਰੂ ਕਮਾਦੀ ਵੀ ਲਾਈਓ ਆ। ਬਾਕੀ ਗੰਨੇ ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਹੁਣ ਤੱਕ ਰੇਟ ਰੂਟ ਇੰਨਾ ਹੈ ਨਹੀਂ, ਉਹਦਾ ਬਸ ਟਾਈਮ ਪਾਸ ਆ। ਇਹਦਾ ਗੁੜ ਗੁੜ ਆਪਣਾ ਮਾੜਾ ਮੋਟਾ ਕੱਢਣ ਕੁੱਢਣ ਵਾਸਤੇ ਮਾੜੀ ਮੋਟੀ ਕਮਾਦੀ ਲਾ ਲਈ ਦੀ ਆ। ਬਾਕੀ ਆਲੂ ਸਹੀ ਆ, ਆਲੂ ਲਾਇਓ ਆ, ਸਾਹਮਣੇ ਆਲੂ ਲੱਗੇ ਹੋ ਆ। ਅਤੇ ਬਾਕੀ ਕੋਈ ਗੱਲ ਨਹੀਂ ਜੀ, ਫਿਰ ਆਪਾਂ ਹੋਰ ਮਿਲਾਂਗੇ, ਠੀਕ ਆ ਜੀ, ਸਤਿ ਸ਼੍ਰੀ ਅਕਾਲ।